ਦਲਿਤਾ ਨਾਲ ਬੇਇਨਸਾਫ਼ੀ ਅਤੇ ਸਰਕਾਰ ਅਤੇ ਪੁਲਿਸ ਵੱਲੋ ਅਣਦੇਖੀ ਬਰਦਾਸ਼ਤ ਨਹੀਂ ਗਹਿਰੀ। ਡੀਐਸਪੀ ਫੂਲ ਦੇ ਦਫ਼ਤਰ ਦਲਿਤ ਮਹਾਂਪੰਚਾਇਤ ਵੱਲੋਂ ਰੋਸ ਪ੍ਰਦਰਸ਼ਨ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦਲਿਤਾ ਨਾਲ ਬੇਇਨਸਾਫ਼ੀ ਅਤੇ ਸਰਕਾਰ ਅਤੇ ਪੁਲਿਸ ਵੱਲੋਂ ਅਣਦੇਖੀ ਬਰਦਾਸ਼ਤ ਨਹੀਂ ਗਹਿਰੀ। ਡੀਐਸਪੀ ਫੂਲ ਦੇ ਦਫ਼ਤਰ ਦਲਿਤ ਮਹਾਂਪੰਚਾਇਤ ਵੱਲੋਂ ਰੋਸ ਪ੍ਰਦਰਸ਼ਨ। ਪੁਲਿਸ ਪ੍ਰਸ਼ਾਸਨ ਵੱਲੋਂ ਦਲਿਤ ਸਮਾਜ ਨਾਲ ਕੀਤੀ ਜਾਂਦੀ ਬੇਇਨਸਾਫ਼ੀ ਅਤੇ ਅਣਦੇਖੀ ਕਰਨ ਦੇ ਖਿਲਾਫ ਦਲਿਤ ਮਹਾਂਪੰਚਾਇਤ ਹਲਕਾ ਫੂਲ ਵੱਲੋਂ ਮਲੂਕਾ ਦੇ ਦਲਿਤ ਨੌਜਵਾਨ ਗੁਰਤੇਜ ਸਿੰਘ ਦੀ ਕੁੱਟਮਾਰ ਕਰਨ ਵਾਲਿਆਂ ਦੀ ਗ੍ਰਿਫਤਾਰੀ ਨਾ ਕਰਨ ਅਤੇ ਕਰਾੜਵਾਲਾ ਦੇ ਨੌਜਵਾਨ ਦੀ ਖੁਦਕਸ਼ੀ ਦੇ ਜ਼ਿੰਮੇਵਾਰ ਅਤੇ ਸੌਦਾ ਲਹਿਰਾ ਦੇ ਤਰਸੇਮ ਸਿੰਘ ਦੀ ਘਰ ਵਿੱਚ ਦਾਖਲ ਹੋ ਕੁੱਟਮਾਰ ਕਰਨ ਵਾਲਿਆਂ ਉੱਪਰ ਪਰਚਾ ਦਰਜ ਨਾ ਕਰਨ ਅਤੇ ਐਸਆਈ ਵੱਲੋਂ ਮੁਦਈ ਤੋਂ ਹੀ ਰਿਸ਼ਵਤ ਲੈਣ ਦੇ ਖਿਲਾਫ ਦਲਿਤ ਮਹਾਂਪੰਚਾਇਤ ਵੱਲੋਂ ਪੀੜਤ ਪਰਿਵਾਰਾਂ ਨਾਲ ਡੀਐਸਪੀ ਫੂਲ ਦਫ਼ਤਰ ਰੋਸ ਧਰਨਾ ਪ੍ਰਦਰਸ਼ਨ ਕੀਤਾ। ਉੱਘੇ ਦਲਿਤ ਨੇਤਾ Kiranjit Singh Gehri, chairman national Dalit Mahapanchayat Punjab, general ਸਕੱਤਰ ਕਾਂਗਰਸ ਧਰਨੇ ਪ੍ਰਦਰਸ਼ਨ ਵਿੱਚ ਸ਼ਾਮਲ ਦਲਿਤ ਸਮਾਜ ਦੀਆਂ ਮਹਿਲਾਵਾਂ, ਨੌਜਵਾਨਾਂ, ਬਜ਼ੁਰਗਾਂ ਨੂੰ ਸੰਬੋਧਨ ਕਰਨ ਲਈ ਪਹੁੰਚੇ। ਗਹਿਰੀ ਨੇ ਕਿਹਾ, ਦਲਿਤ ਸਮਾਜ ਨੂੰ ਇਨਸਾਫ ਦਿਵਾਉਣ ਲਈ ਦਲਿਤ ਮਹਾਂਪੰਚਾਇਤ ਹਰ ਦੁੱਖ ਸੁੱਖ ਵਿੱਚ ਨਾਲ ਖੜੀ ਹੈ। ਦਲਿਤ ਸਮਾਜ ਨਾਲ ਬੇਇਨਸਾਫੀ ਅਤੇ ਗਰੀਬ ਵਰਗ ਨੂੰ ਅਣਦੇਖਿਆ ਕਰਨਾ ਕਿਸੇ ਵੀ ਕੀਮਤ ਪਰ ਬਰਦਾਸ਼ਤ ਨਹੀਂ। ਗਹਿਰੀ ਨੇ ਕਿਹਾ, ਇਹ ਮਜ਼ਦੂਰ ਪਰਿਵਾਰ ਦੋ ਵਾਰ ਐਸਐਸਪੀ ਬਠਿੰਡਾ ਨੂੰ ਮਿਲਣ ਗਏ ਪਰ ਉਹ ਨਹੀਂ ਮਿਲੇ, ਜਿਸ ਕਰਕੇ ਇਨਸਾਫ ਲਈ ਇਹਨਾਂ ਨੂੰ ਕੰਮ ਛੱਡ ਕੇ ਔਰਤਾਂ ਸਮੇਤ ਰੋਸ ਪ੍ਰਦਰਸ਼ਨ ਕਰਨਾ ਪਿਆ। ਗੈਰੀ ਨੇ ਕਿਹਾ, ਭਗਵੰਤ ਮਾਨ ਦੀ ਸਰਕਾਰ ਲੋਕਾਂ ਨੇ ਝੂਠ ਦਾ ਸ਼ਿਕਾਰ ਹੋ ਕੇ ਬਣਾ ਲਈ, ਪਰ ਹੁਣ ਇਹਨਾਂ ਨੂੰ ਆਪਣੇ ਮਾਨ ਸਨਮਾਨ ਅਤੇ ਇਨਸਾਫ ਲਈ ਸੜਕਾਂ ਅਤੇ ਦਫ਼ਤਰਾਂ ਵਿੱਚ ਰੁਲਣਾ ਪੈ ਰਿਹਾ ਹੈ। ਡੀਐਸਪੀ ਫੂਲ ਨੇ ਭਰੋਸਾ ਦਿੱਤਾ ਕਿ ਦੋਸ਼ੀਆਂ ਖਿਲਾਫ 2 ਦਿਨਾਂ ਵਿੱਚ ਕਾਰਵਾਈ ਕਰ ਦਿੱਤੀ ਜਾਵੇਗੀ। ਇਸ ਭਰੋਸੇ ਤੋਂ ਬਾਅਦ ਧਰਨਾ ਖਤਮ ਕਰਵਾਉਂਦੇ ਹੋਏ ਗੈਰੀ ਅਤੇ ਜ਼ਿਲ੍ਹਾ ਪ੍ਰਧਾਨ ਮਿੱਠੂ ਸਿੰਘ, ਸਰਪੰਚ ਗੁਰਵਿੰਦਰ ਸਿੰਘ ਪੁੱਚੋ, ਜਨਰਲ ਸਕੱਤਰ ਯੂਥ ਆਗੂ ਜਰਮਨ ਗੈਰੀ ਨੇ ਐਲਾਨ ਕੀਤਾ, ਜੇਕਰ ਮਸਲੇ ਹੱਲ ਨਾ ਹੋਏ ਤਾਂ ਬਠਿੰਡਾ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਸੁਖਦੇਵ ਸਿੰਘ ਮਲੂਕਾ, ਸਰਦੂਲ ਸਿੰਘ, ਸੰਦੀਪ ਕੌਰ, ਸੁਖਦੇਵ ਕੌਰ, ਗੁਰਪ੍ਰੀਤ ਸਿੰਘ, ਤਰਸੇਮ ਸਿੰਘ, ਸੀਤਾ ਸਿੰਘ ਕਰਾੜਵਾਲਾ, ਤਰਸੇਮ ਸਿੰਘ ਲਹਿਰਾ, ਸੰਦੀਪ ਲਹਿਰਾ, ਜਸਵੀਰ ਸਿੰਘ ਗੋਬਿੰਦਪੁਰਾ, ਜਗਦੀਪ ਸਿੰਘ ਫੂਲ ਅਤੇ ਹੋਰ ਆਗੂ ਹਾਜ਼ਰ ਸਨ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਬਠਿੰਡਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਮੈਂ Kiranjit Singh Gehri, chairman national Dalit Mahapanchayat Punjab, general ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ। ਅੱਜ ਅਸੀਂ ਖੜੇ ਹਾਂ ਡੀਐਸਪੀ ਫੂਲ ਦੇ ਦਫ਼ਤਰ।
ਜਿੱਥੇ ਸਮੁੱਚੇ ਦਲਿਤ ਭਾਈਚਾਰੇ ਵੱਲੋਂ ਤਿੰਨ ਚਾਰ ਮਸਲਿਆਂ ਨੂੰ ਲੈ ਕੇ ਰੋਸ ਧਰਨਾ ਦਿੱਤਾ ਗਿਆ। ਮਸਲਾ ਇਹ ਵੀ ਇੱਕ ਤਾਂ ਕਰਾੜ ਵਾਲੇ ਪਿੰਡ ਦਾ ਮਾਮਲਾ, ਇੱਕ ਨੌਜਵਾਨ ਨੇ ਖੁਦਕੁਸ਼ੀ ਕੀਤੀ ਸੀ, 306 ਦਾ ਪਰਚਾ ਦਰਜ ਹੋਇਆ ਪਿਆ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਮਲੂਕੇ ਪਿੰਡ ਦੇ ਵਿੱਚ ਗੁਰਤੇਜ ਸਿੰਘ ਇੱਕ ਦਲਿਤ ਨੌਜਵਾਨ ਦੀ ਕੁੱਟਮਾਰ ਕੀਤੀ ਸੀ, ਉਹਦੇ 'ਚ 7 ਬੰਦੇ ਨਾਮਜ਼ਦ ਕੀਤੇ ਗਏ ਹੈ, ਜਿਹਚੋਂ 2 ਅਰੈਸਟ ਕੀਤੇ ਹੈ, ਬਾਕੀ ਅਰੈਸਟ ਨਹੀਂ ਕੀਤੇ। ਇਸੇ ਤਰ੍ਹਾਂ ਜੇਠੂ ਕੇ ਸੌਂਦਾ ਲਹਿਰਾ ਪਿੰਡ ਦਾ ਮਾਮਲਾ ਹੈ, ਜਿਹਦੇ ਕਿ ਤਰਸੇਮ ਸਿੰਘ ਦੀ ਕੁੱਟਮਾਰ ਹੋਈ ਸੀ। ਉੱਥੋਂ ਦਾ ਜਿਹੜਾ ਥਾਣੇਦਾਰ ਸੀਗਾ, ਕਹਿੰਦੇ ਉਹ ਪੈਸੇ ਵੀ ਲੈ ਗਿਆ ਤੇ ਕਾਰਵਾਈ ਵੀ ਨਹੀਂ ਕੀਤੀ। ਤੇ ਇਸ ਮਸਲੇ ਨੂੰ ਲੈ ਕੇ ਭੁੱਚੋ ਚੌਂਕੀ ਮੂਹਰੇ ਧਰਨਾ ਵੀ ਲੱਗਿਆ ਸੀ। ਤੇ ਅੱਜ ਡੀਐਸਪੀ ਫੂਲ ਦੇ ਦਫ਼ਤਰ ਅਸੀਂ ਆਏ ਹਾਂ ਤੇ ਡੀਐਸਪੀ ਫੂਲ ਅਕਸਰ ਹੀ ਐਸਐਸਪੀ ਸਾਹਿਬ ਜਦੋਂ ਨਵੇਂ ਆਏ ਆ ਤੇ ਇਹਨਾਂ ਨੇ ਮੀਟਿੰਗਾਂ ਜਿਹੜੀਆਂ ਬੁਲਾਉਣੀਆਂ ਸ਼ੁਰੂ ਕੀਤੀਆਂ ਤੇ ਉਹ ਅੱਜ ਕਹਿੰਦੇ ਮੀਟਿੰਗ ਤੇ ਗਏ ਹੋਏ ਆ। ਉਹਨਾਂ ਦੇ ਰੀਡਰ ਨਾਲ ਤੇ ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ, ਉਹਨਾਂ ਨੇ ਕਿਹਾ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜੇ ਇਹ ਦੋਸ਼ੀ ਹੈਗੇ ਆ ਇਹ ਤਿੰਨਾਂ ਪਰਚਿਆਂ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਨੂੰ ਇਨਸਾਫ ਦੇਵਾਂਗੇ। ਇਹ ਗੱਲ ਮੈਂ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦਾ, dalit maha panchyat ਇਸ ਕਰਕੇ ਬਣਾਈ ਹੈ ਕਿ ਗਰੀਬਾਂ ਨਾਲ, ਦਲਿਤਾਂ ਨਾਲ ਕਿਸੇ ਕਿਸਮ ਦੀ ਬੇਇਨਸਾਫੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਇਹ 2 ਦਿਨਾਂ 'ਚ ਮਸਲਾ ਹੱਲ ਨਾ ਹੋਇਆ ਤਾਂ ਫਿਰ ਅਸੀਂ ਧਰਨੇ ਦਾ ਐਲਾਨ ਕਰਾਂਗੇ। ਜਿਹੜਾ ਅਗਲਾ ਧਰਨਾ ਹੋਊਗਾ, ਰੋਸ ਪ੍ਰਦਰਸ਼ਨ ਹੋਊਗਾ, ਉਹ ਬਠਿੰਡਾ ਦੇ ਮਿਨੀ ਸੈਕਟਰੀਏਟ ਐਸਐਸਪੀ ਦਫ਼ਤਰ ਹੋਊਗਾ, ਕਿਉਂਕਿ ਪੁਲਿਸ ਵੱਲੋਂ ਦਲਿਤ ਭਾਈਚਾਰੇ ਨੂੰ, ਗਰੀਬ ਭਾਈਚਾਰੇ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ। ਇਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਕਿਉਂਕਿ ਗਰੀਬ ਭਾਈਚਾਰਾ ਦਿਹਾੜੀ ਕਰਦੇ ਆ, ਮਜ਼ਦੂਰੀ ਕਰਦੇ ਆ, ਇਹਨਾਂ ਦੀ ਕੋਈ ਰਾਜਨੀਤਿਕ ਪਹੁੰਚ ਨਹੀਂ ਹੈ, ਇਹਨਾਂ ਕੋਲ ਕੋਈ ਬਹੁਤੇ ਪੈਸੇ ਨਹੀਂ ਹੈ, ਕੋਈ ਸਾਧਨ ਨਹੀਂ ਹੈ, ਇਹਨਾਂ ਨੂੰ ਇਨਸਾਫ ਲੈਣ ਵਾਸਤੇ ਸੜਕਾਂ ਤੇ ਰੁਲਣਾ ਪੈਂਦਾ। ਤੇ ਇਸ ਲਈ ਇਹਨਾਂ ਦੇ ਹੱਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਮੈਂ ਕਿਰਨਜੀਤ ਸਿੰਘ ਗਹਿਰੀ ਇਹ ਸਾਫ਼ ਤੇ ਸਪਸ਼ਟ ਤੌਰ ਤੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਜੇ ਇਹ ਲੋਕ ਤੁਹਾਡੇ ਗੱਪਾਂ 'ਚ ਆ ਕੇ, ਝੂਠ 'ਚ ਆ ਕੇ, ਫਰੇਬ 'ਚ ਆ ਕੇ ਜੇ ਸਰਕਾਰ ਤੁਹਾਡੀ ਬਣਾ ਸਕਦੇ ਆ, ਝਾੜੂ ਨੂੰ ਸਿਰ ਤੇ ਬਿਠਾ ਸਕਦੇ ਆ, ਤਾਂ ਇਹ ਝਾੜੂ ਨੂੰ ਤੀਲਾ ਤੀਲਾ ਵੀ ਕਰ ਸਕਦੇ ਆ। ਤੇ ਇਹ ਸਾਰਾ ਭਾਈਚਾਰਾ ਇੱਕ ਵਾਰ ਫਿਰ ਭਗਵੰਤ ਮਾਨ ਤੋਂ ਇਹ ਜਵਾਬ ਮੰਗਦਾ ਕਿ ਤੁਸੀਂ ਫਰੇਬ ਕਰਕੇ, ਝੂਠ ਬੋਲ ਕੇ ਸਾਡੀਆਂ ਵੋਟਾਂ ਲਈਆਂ ਤੇ ਅੱਜ ਇਨਸਾਫ ਲਈ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ। ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਇਹ ਨੌਜਵਾਨਾਂ ਨੂੰ ਸੜਕਾਂ ਤੇ ਪ੍ਰਦਰਸ਼ਨ ਕਰਨੇ ਪੈ ਰਹੇ ਆ। ਤੇ ਮੈਂ ਸਮਝਦਾ ਦਲਿਤ ਭਾਈਚਾਰੇ ਵੱਲੋਂ ਉੱਠੀ ਇਹ ਆਵਾਜ਼ ਭਗਵੰਤ ਮਾਨ ਸਰਕਾਰ ਦੇ ਮੱਥੇ ਤੇ ਕਲੰਕ ਹੈ।